ਪ੍ਰਧਾਨ ਜੀ, ਜਿਹੜੇ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਨੇ ਭਾਰਤ ਮਾਲਾ ਪ੍ਰੋਜੈਕਟ ਤਹਿਤ, ਕਿਉਂ ਨਹੀਂ ਕਿਸਾਨਾਂ ਦੀਆਂ ਸਮੱਸਿਆਵਾਂ ਹੱਲ ਹੋ ਰਹੀਆਂ?
ਕਿਉਂਕਿ ਇਹ ਸੈਂਟਰ ਸਰਕਾਰ ਦਾ ਪ੍ਰੋਜੈਕਟ ਆ ਤੇ ਅਸੀਂ ਸਾਡਾ ਫਰਜ਼ ਇਹ ਬਣਦਾ ਵੀ ਸਾਡੇ ਕਿਸਾਨ ਨੇ ਇਹ ਜਦੋਂ ਰੋਡ ਜਿਹੜਾ ਨਿਕਲਦਾ ਉਹਦੇ ਵਿੱਚ ਉਜਾੜਾ ਬਹੁਤ ਹੁੰਦਾ। ਕਿ ਪਹਿਲਾਂ ਕਲੈਕਟਰ ਰੇਟ ਸੀ ਜਿਹੜੇ ਉਹ ਬਾਈ ਲੱਖ ਦਾ ਸੀ, ਉਹ ਤੋਂ ਬਾਅਦ ਘਟਾ ਕੇ ਨੌ ਲੱਖ ਦਾ ਕੀਤਾ ਗਿਆ, ਨੌ ਲੱਖ ਤੋਂ ਫਿਰ ਬਾਰਾਂ ਲੱਖ ਦਾ ਕੀਤਾ ਗਿਆ। ਉਹਦੇ ਵਿੱਚ ਵੀ ਜਿਹੜੀਆਂ ਕਿਸਾਨ ਨੇ ਜਥੇਬੰਦੀਆਂ ਨੇ ਉਹਨਾਂ ਦੇ ਨੁਮਾਇੰਦੇ ਨਹੀਂ ਹੁੰਦੇ। ਉਹਦੇ ਵਿੱਚ ਸਾਡੇ ਕਿਸਾਨਾਂ ਦੇ ਵੀ ਦੋ ਬੰਦੇ ਹੋਣੇ ਚਾਹੀਦੇ ਨੇ ਮਾਹਰ, ਕਿਉਂਕਿ ਉਹ ਸਾਰਿਆਂ ਨੂੰ ਰਲ ਕੇ ਕਮੇਟੀ ਬਣਾਉਣੀ ਚਾਹੀਦੀ ਆ। ਉਹਦੇ ਹਿਸਾਬ ਨਾਲ ਜਿਹੜੇ ਇਹ ਕਲੈਕਟਰ ਰੇਟ ਵੀ ਰੱਖਣੇ ਚਾਹੀਦੇ ਨੇ।
ਪ੍ਰਧਾਨ ਜੀ, ਜੇਕਰ ਗੱਲ ਕਰੀਏ ਆਪਾਂ ਵਜ਼ੀਰਾਬਾਦ ਦੇ ਚਾਲੀ ਲੱਖ ਰੁਪਏ ਏਕੜ ਜਿਵੇਂ ਜ਼ਮੀਨ ਵਿਕੀ ਹੈ ਤੇ ਬਠਿੰਡੇ ਦੀ ਵੀ ਗੱਲ ਕਰੀਏ, ਪਰ ਕਿਸਾਨਾਂ ਦੇ ਨਾਲ ਇਹਨਾਂ ਨਾਲ ਕਿਉਂ ਧੱਕਾ ਕੀਤਾ ਜਾ ਰਿਹਾ ਕਿ ਜਿਹੜੀ ਕਿ ਰੇਟ ਨਹੀਂ ਦਿੱਤੇ ਜਾ ਰਹੇ ਬਾਅਦ?
ਆਮ ਨੇ ਜਿਹੜੇ ਲੋਕ ਉਹ ਕਲੈਕਟਰ ਰੇਟ 'ਤੇ ਰਜਿਸਟਰੀ ਕਰਾਉਂਦੇ ਨੇ, ਕਈਆਂ ਦੇ ਕੋਈ ਕਾਰਨ ਵਿੱਚ ਹੁੰਦਾ ਅਗਲਾ ਪੂਰੀ ਰੇਟ 'ਤੇ ਰਜਿਸਟਰੀ ਕਰਾ ਦਿੰਦਾ, ਉਹਨਾਂ ਦੇ ਬਿਆਨੇ ਤਾਂ ਵੱਧ ਹੋਏ ਹੁੰਦੇ ਨੇ।
ਤੁਸੀਂ ਕਿਹਾ ਕਿ ਕੇਂਦਰ ਸਰਕਾਰ ਧੱਕਾ ਕਰ ਰਹੀ ਹੈ, ਪੰਜਾਬ ਸਰਕਾਰ ਕਿਉਂ ਨਹੀਂ ਬਾਂਹ ਫੜ ਰਹੀ ਕਿਸਾਨਾਂ ਦੀ?
ਜਿਹੜੀ ਪੰਜਾਬ ਸਰਕਾਰ ਆ ਉਹ ਗੱਲ ਕਰਕੇ ਉਹਨਾਂ ਨਾਲ ਗੱਲ ਕਰਾਂਗੇ, ਅਸੀਂ ਹੁਣ ਕੋਸ਼ਿਸ਼ ਕਰਾਂਗੇ ਪੂਰਾ ਰੇਟ ਦਿਵਾਉਣ ਦੀ।
ਕਿਸਾਨਾਂ ਨੂੰ ਜੇਕਰ ਮੂੰਗੀ ਦੀ ਗੱਲ ਕਰੀਏ, ਮੂੰਗੀ ਦੇ ਐਮਐਸਪੀ ਦੀ ਅੱਜ ਤੱਕ ਨਹੀਂ ਮਿਲੀ ਹੈਗੀ।
ਦੇਖੋ, ਜਿਹੜੀ ਉਹਨਾਂ ਨੇ ਮੂੰਗੀ ਦੀ ਗੱਲ ਆ ਤੇ ਉਹ ਹੁਣ ਮੰਤਰੀ ਸਾਹਿਬ ਦੱਸ ਸਕਦੇ ਨੇ ਵੀ ਉਹਨਾਂ ਦੇ ਜਿਹੜੀ ਐਮਐਸਪੀ ਆ ਮਿਲਣੀ ਚਾਹੀਦੀ ਹੈ ਕਿਸਾਨਾਂ ਨੂੰ।
ਸਾਡਾ ਫਰਜ਼ ਬਣਦਾ ਕਿ ਅਸੀਂ ਇਹ ਸਟਰਗਲ ਕਰੀਏ, ਕਿਉਂਕਿ ਸਾਡਾ ਹੱਕ ਹੈ। ਸਾਡਾ ਬਹੁਤ ਬੜਾ ਉਜਾੜਾ ਹੋ ਰਿਹਾ ਹੈ। ਇਹਦੇ ਨਾਲ ਸਾਡੀਆਂ ਜ਼ਮੀਨਾਂ ਦਫਾੜ ਰਹੀਆਂ ਨੇ। ਬਹੁਤ ਕਿਸਾਨ ਵੀਰਾਂ ਦੇ ਮੋਟਰਾਂ ਦੇ ਸਟਰਕਚਰ ਨੇ, ਉਹ ਵੀ ਵਿੱਚ ਆ ਰਹੇ ਨੇ।
ਲੰਬੇ ਸਮੇਂ ਤੋਂ ਜਿੱਥੇ ਕਿ ਭਾਰਤ ਮਾਲਾ ਪ੍ਰੋਜੈਕਟ ਦੇ ਵਿਰੋਧ ਵਿੱਚ ਕਿਸਾਨ ਜਥੇਬੰਦੀਆਂ ਵੱਲੋਂ ਸੰਘਰਸ਼ ਕੀਤਾ ਜਾ ਰਿਹਾ ਹੈ, ਅੱਜ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਦਰਸ਼ਨ ਸਿੰਘ ਚੀਮਾ ਪਹੁੰਚੇ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜੀਆਂ ਇਹਨਾਂ ਦੀਆਂ ਮੰਗਾਂ ਨੇ, ਜਾਇਜ਼ ਮੰਗਾਂ ਨੇ, ਕਿ ਜਿਵੇਂ ਕਿ ਜੇਕਰ ਗੱਲ ਕਰੀਏ ਵਜ਼ੀਰਾਬਾਦ ਦੀ, ਵਜ਼ੀਰਾਬਾਦ ਦੇ ਵਿੱਚ ਚਾਲੀ ਲੱਖ ਰੁਪਏ ਪ੍ਰਤੀ ਏਕੜ ਕਰੀਬ ਜ਼ਮੀਨ ਜਿਹੜੀ ਵਿਕੀ ਆ ਤੇ ਉਸ ਦੇ ਅਕੋਰਡਿੰਗ ਇਹ ਕਿਸਾਨਾਂ ਦੀ ਮੰਗ ਆ ਕਿ ਜਿਹੜੀ ਕਿ ਉਹਦੇ ਤਹਿਤ ਹੀ ਸਾਨੂੰ ਜਿਹੜਾ ਬਣਦਾ ਰੇਟ ਦਿੱਤਾ ਜਾਵੇ। ਗੱਲਬਾਤ ਕਰਾਂਗੇ ਦਰਸ਼ਨ ਸਿੰਘ ਚੀਮਾ ਜੋ ਜ਼ਿਲ੍ਹਾ ਪ੍ਰਧਾਨ ਨੇ। ਸਤਿ ਸ਼੍ਰੀ ਅਕਾਲ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ ਜੀ।
ਪ੍ਰਧਾਨ ਜੀ, ਜਿਹੜੇ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਨੇ ਭਾਰਤ ਮਾਲਾ ਪ੍ਰੋਜੈਕਟ ਤਹਿਤ, ਕਿਉਂ ਨਹੀਂ ਕਿਸਾਨਾਂ ਦੀਆਂ ਸਮੱਸਿਆਵਾਂ ਹੱਲ ਹੋ ਰਹੀਆਂ?
ਇਹਦੇ ਬਾਰੇ ਅਸੀਂ ਅੱਜ ਇਹਨਾਂ ਨਾਲ ਗੱਲਬਾਤ ਕਰਨ ਆਏ ਹਾਂ। ਇਹ ਜਿਹੜਾ ਮੰਗ ਪੱਤਰ ਇਹਨਾਂ ਨੇ ਦਿੱਤਾ, ਇਹ ਆਪਣੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਸਾਡੇ ਖੇਤੀਬਾੜੀ ਮੰਤਰੀ ਨੇ ਉਹਨਾਂ ਦੇ ਅਸੀਂ ਪਹੁੰਚਾਉਣਾ ਉਹਨਾਂ ਕੋਲੇ, ਉਹਨਾਂ ਨਾਲ ਗੱਲਬਾਤ ਕਰਕੇ ਇਹਨਾਂ ਦਾ ਜਿਹੜਾ ਮਸਲਾ ਹੱਲ ਕਰਾਵਾਂਗੇ, ਕਿਉਂਕਿ ਇਹ ਸੈਂਟਰ ਸਰਕਾਰ ਦਾ ਪ੍ਰੋਜੈਕਟ ਆ ਤੇ ਅਸੀਂ ਸਾਡਾ ਫਰਜ਼ ਇਹ ਬਣਦਾ ਵੀ ਸਾਡੇ ਕਿਸਾਨ ਨੇ ਇਹ ਜਦੋਂ ਰੋਡ ਜਿਹੜਾ ਨਿਕਲਦਾ ਉਹਦੇ ਵਿੱਚ ਉਜਾੜਾ ਬਹੁਤ ਹੁੰਦਾ, ਕਿਉਂਕਿ ਕਈਆਂ 'ਚ ਤਾਂ ਡਿਵਾਈਡੇਸ਼ਨ ਹੋ ਜਾਂਦੀ, ਅੱਧੀ ਜ਼ਮੀਨ ਉੱਧਰ ਆ ਗਈ, ਅੱਧੀ ਜ਼ਮੀਨ ਉੱਧਰ ਆ ਗਈ, ਫਿਰ ਸਰਵਿਸ ਰੋਡ ਬਣਨਾ ਵੀ ਉਹਦਾ ਵੀ ਅਜੇ ਕਨਫਿਊਜ਼ਨ ਹੈ ਵੀ ਬਣਨਾ ਕਿ ਨਹੀਂ ਬਣਨਾ, ਉਹਦੇ ਵਿੱਚ ਵੱਡੀਆਂ ਪ੍ਰੋਬਲਮਾਂ ਨੇ।
ਜੀ,
ਕਿਉਂ ਜੇ ਇੱਕ ਥਾਂ ਤੋਂ ਬੰਦਾ ਉੱਜੜ ਕੇ ਦੂਜੇ ਥਾਂ ਜਾਂਦਾ, ਉਹਦੇ ਪੈਰ ਲੱਗਣੇ ਬਹੁਤ ਔਖੇ ਹੁੰਦੇ ਨੇ, ਕਿਉਂਕਿ ਦੂਜੀ ਜ਼ਮੀਨ ਆ ਜਿਹੜੀ ਉਹਦੀ ਡਿਵਾਈਡੇਸ਼ਨ ਹੋ ਜਾਂਦੀ ਹੈ ਅਤੇ ਉਹ ਸਾਰੀ ਉਹਨਾਂ ਦੇ ਵੈਲੂਏਸ਼ਨ ਪਵਾ ਕੇ ਵੀ ਜਿਨ੍ਹਾਂ ਇਹਨਾਂ ਨੇ ਵਜੀਦਾਬਾਦ ਦੀ ਗੱਲ ਕਰੀ ਆ, ਉਹਦੇ ਵਿੱਚ ਉਹ ਰੇਟ ਇਹਨਾਂ ਨੂੰ ਮਿਲਣੇ ਚਾਹੀਦੇ ਨੇ। ਕਿਉਂਕਿ ਪਹਿਲਾਂ ਕਲੈਕਟਰ ਰੇਟ ਸੀ ਜਿਹੜੇ ਉਹ ਬਾਈ ਲੱਖ ਦਾ ਸੀ, ਉਹ ਤੋਂ ਬਾਅਦ ਘਟਾ ਕੇ ਨੌ ਲੱਖ ਦਾ ਕੀਤਾ ਗਿਆ, ਨੌ ਲੱਖ ਤੋਂ ਫਿਰ ਬਾਰਾਂ ਲੱਖ ਦਾ ਕੀਤਾ ਗਿਆ।
ਜੀ
ਉਹਦੇ ਵਿੱਚ ਵੀ ਜਿਹੜੀਆਂ ਕਿਸਾਨ ਨੇ ਜਥੇਬੰਦੀਆਂ ਨੇ ਉਹਨਾਂ ਦੇ ਨੁਮਾਇੰਦੇ ਨਹੀਂ ਹੁੰਦੇ, ਕਿਉਂਕਿ ਜਿਹੜੀ ਕਮੇਟੀ ਬਣਨੀ ਆ ਉਹਦੇ ਵਿੱਚ ਸਾਡੇ ਕਿਸਾਨਾਂ ਦੇ ਵੀ ਦੋ ਬੰਦੇ ਹੋਣੇ ਚਾਹੀਦੇ ਨੇ ਮਾਹਰ, ਕਿਉਂਕਿ ਉਹ ਸਾਰਿਆਂ ਨੂੰ ਰਲ ਕੇ ਕਮੇਟੀ ਬਣਾਉਣੀ ਚਾਹੀਦੀ ਆ। ਉਹਦੇ ਹਿਸਾਬ ਨਾਲ ਜਿਹੜੇ ਇਹ ਕਲੈਕਟਰ ਰੇਟ ਵੀ ਰੱਖਣੇ ਚਾਹੀਦੇ ਨੇ, ਕਿਉਂਕਿ ਕਲੈਕਟਰ ਰੇਟ ਮਹਿੰਗਾਈ ਦੇ ਹਿਸਾਬ ਨਾਲ ਵਧਣਾ ਚਾਹੀਦਾ, ਘਟਣਾ ਚਾਹੀਦਾ। ਇਸ ਕਰਕੇ ਕਿਸਾਨਾਂ ਨਾਲ ਇਹ ਧੱਕਾ ਹੋ ਰਿਹਾ। ਅਸੀਂ ਸਰਕਾਰ ਵੱਲੋਂ ਪੁਰਜ਼ੋਰ ਅਪੀਲ ਕਰਕੇ ਮੰਤਰੀ ਸਾਹਿਬ ਨਾਲ ਗੱਲ ਕਰਕੇ ਇਹਨਾਂ ਦਾ ਇਹ ਮਸਲਾ ਹੱਲ ਕਰਵਾਵਾਂਗੇ।
ਪ੍ਰਧਾਨ ਜੀ, ਜੇਕਰ ਗੱਲ ਕਰੀਏ ਆਪਾਂ ਵਜ਼ੀਰਾਬਾਦ ਦੇ ਚਾਲੀ ਲੱਖ ਰੁਪਏ ਏਕੜ ਜਿਵੇਂ ਜ਼ਮੀਨ ਵਿਕੀ ਆ ਤੇ ਬਠਿੰਡੇ ਦੀ ਵੀ ਗੱਲ ਕਰੀਏ, ਪਰ ਕਿਸਾਨਾਂ ਦੇ ਨਾਲ ਇਹਨਾਂ ਨਾਲ ਕਿਉਂ ਧੱਕਾ ਕੀਤਾ ਜਾ ਰਿਹਾ ਕਿ ਜਿਹੜੀ ਕਿ ਰੇਟ ਨਹੀਂ ਦਿੱਤੇ ਜਾ ਰਹੇ ਵਾਜਬ ਰੇਟ?
ਤੇ ਉਹ ਕਿਤੇ ਕਿਤੇ ਹੋਇਆ ਵੱਧ ਵਜੀਦਾਬਾਦ, ਜਿਵੇਂ ਇਹਨਾਂ ਨੇ ਕਿਹਾ ਚਾਲੀ ਲੱਖ ਦੀ ਰਜਿਸਟਰੀ ਹੋਈ ਆ, ਉਹ ਕਈ ਕਾਰਨ ਹੁੰਦੇ ਨੇ ਵਿੱਚ। ਹੁਣ ਮੈਂ ਇਹਨਾਂ ਨੂੰ ਦੱਸਦਾ, ਮੇਰਾ ਪਿਛਲਾ ਪਿੰਡ ਮੀਆਂਪੁਰ ਹੈ, ਉੱਥੇ ਚਾਲੀ ਚਾਲੀ ਪੰਜਾਹ ਲੱਖ ਦੇ ਹਿਸਾਬ ਨਾਲ ਰਜਿਸਟਰੀ ਇੱਕ ਨੰਬਰ 'ਤੇ ਹੋਈ ਆ ਪੂਰੀ ਦੀ ਪੂਰੀ। ਮੈਂ ਹੁਣੇ ਮੁੰਡੇ ਨਾਲ ਗੱਲ ਕਰੀ ਆ ਇੱਕ ਨਾ ਵੀ ਉਹ ਮੈਂ ਰਜਿਸਟਰੀ ਵੀ ਲਿਆ ਕੇ ਦਿਖਾਊਂਗਾ। ਚਲੋ ਆਮ ਨੇ ਜਿਹੜੇ ਲੋਕ ਉਹ ਕਲੈਕਟਰ ਰੇਟ 'ਤੇ ਰਜਿਸਟਰੀ ਕਰਾਉਂਦੇ ਨੇ, ਕਈਆਂ ਦੇ ਕੋਈ ਕਾਰਨ ਵਿੱਚ ਹੁੰਦਾ ਅਗਲਾ ਪੂਰੀ ਰੇਟ 'ਤੇ ਰਜਿਸਟਰੀ ਕਰਾ ਦਿੰਦਾ, ਉਹਨਾਂ ਦੇ ਬਿਆਨੇ ਤਾਂ ਵੱਧ ਹੋਏ ਹੁੰਦੇ ਨੇ। ਜੇ ਰਜਿਸਟਰੀ ਘੱਟ ਕਲੈਕਟਰ ਰੇਟ 'ਤੇ ਹੁੰਦੀ ਆ, ਉਹਨਾਂ ਦੇ ਬਿਆਨੇ ਤਾਂ ਵੱਧ ਹੋਏ ਹੁੰਦੇ ਨੇ। ਇਸ ਕਰਕੇ ਸਾਰਿਆਂ ਨੂੰ ਇਸ ਜ਼ਮੀਨ ਦੀ ਵੈਲੂਏਸ਼ਨ ਦਾ ਸਾਰਿਆਂ ਨੂੰ ਪਤਾ ਹੈ। ਹੁਣ ਦਿਨ ਪਰ ਦਿਨ ਛੇ ਮਹੀਨਿਆਂ ਤੋਂ ਰੇਟ ਕਿੰਨੇ ਵੱਧ ਗਏ ਜ਼ਮੀਨ ਦੇ। ਇਸ ਕਰਕੇ ਇਹਨਾਂ ਨੇ ਪਿਛਲੇ ਤਿੰਨ ਸਾਲਾਂ ਦਾ ਪੀਰੀਅਡ ਬਣਾਇਆ। ਜਦੋਂ ਆਪਾਂ ਅੱਜ ਚੀਜ਼ ਖਰੀਦ ਰਹੇ ਹਾਂ, ਅੱਜ ਦਾ ਰੇਟ ਹੋਣਾ ਚਾਹੀਦਾ ਜਾਂ ਉਹ ਤੋਂ ਬਾਅਦ ਛੇ ਮਹੀਨੇ ਦਾ, ਪੰਜ ਚਾਰ ਮਹੀਨੇ ਦਾ ਵੇਰੀਏਸ਼ਨ ਹੋਣਾ ਚਾਹੀਦਾ। ਇਸ ਕਰਕੇ ਜੇ ਅਸੀਂ ਜਿਹੜੀ ਪੰਜਾਬ ਸਰਕਾਰ ਆ ਪੂਰੀ ਕਿਸਾਨਾਂ ਦੇ ਨਾਲ ਖੜ੍ਹੀ ਆ, ਅਸੀਂ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਇਹਨਾਂ ਨੂੰ ਰੇਟ ਦਵਾਇਆ ਜਾਵੇ।
ਤੁਸੀਂ ਕਿਹਾ ਕਿ ਕੇਂਦਰ ਸਰਕਾਰ ਧੱਕਾ ਕਰ ਰਹੀ ਆ, ਪੰਜਾਬ ਸਰਕਾਰ ਕਿਉਂ ਨਹੀਂ ਬਾਂਹ ਫੜ ਰਹੀ ਕਿਸਾਨਾਂ ਦੀ?
ਕਿਸਾਨ ਜਿਹੜੀ ਪੰਜਾਬ ਸਰਕਾਰ ਆ ਉਹ ਗੱਲ ਕਰਕੇ ਉਹਨਾਂ ਨਾਲ ਗੱਲ ਕਰਾਂਗੇ, ਅਸੀਂ ਹੁਣ ਕੋਸ਼ਿਸ਼ ਕਰਾਂਗੇ ਪੂਰਾ ਰੇਟ ਦਿਵਾਉਣ ਦੀ।
ਨਹੀਂ, ਕਿਸਾਨਾਂ ਨੂੰ ਜੇਕਰ ਮੂੰਗੀ ਦੀ ਗੱਲ ਕਰੀਏ, ਮੂੰਗੀ ਦੇ ਐਮਐਸਪੀ ਦੀ ਅੱਜ ਤੱਕ ਨਹੀਂ ਮਿਲੀ ਹੈਗੀ।
ਨਹੀਂ, ਉਹ ਦੇਖੋ ਜਿਹੜੀ ਉਹਨਾਂ ਨੇ ਮੂੰਗੀ ਦੀ ਗੱਲ ਆ ਤੇ ਉਹ ਹੁਣ ਮੰਤਰੀ ਸਾਹਿਬ ਦੱਸ ਸਕਦੇ ਨੇ ਵੀ ਉਹਨਾਂ ਦੇ ਜਿਹੜੀ ਐਮ ਐਸ ਪੀ ਆ ਮਿਲਣੀ ਚਾਹੀਦੀ ਹੈ ਕਿਸਾਨਾਂ ਨੂੰ। ਇਸ ਕਰਕੇ ਜਿਹੜਾ ਐਮ ਐਸ ਪੀ ਇੱਕ ਵਾਰੀ ਦੇਤੀ, ਉਹ ਦਿੱਤੀ ਵੀ ਆ ਉਹਨਾਂ ਨੇ, ਜਿਹੜਾ ਘੱਟ ਰੇਟ 'ਚ ਮਿਲੀ ਰਿਹਾ ਉਹਨਾਂ ਦੇ ਰੇਟ ਉਹਨਾਂ ਨੇ ਦਿੱਤੇ ਵੀ ਨੇ।
ਪ੍ਰਧਾਨ ਜੀ, ਜੇਕਰ ਗੱਲ ਕਰੀਏ, ਤੁਸੀਂ ਅੱਜ ਮੰਗ ਪੱਤਰ ਲੈਣ ਆਏ ਹੋ, ਕਿ ਲੱਗਦਾ ਕਿਤੇ ਇਹ ਸਮੱਸਿਆ ਕਿਸਾਨਾਂ ਦੀ ਹੱਲ ਹੋਊਗੀ ਜੇਕਰ ਮੂੰਗੀ ਤੇ ਐਮਐਸਪੀ ਦੀ ਗਰੰਟੀ ਤੋਂ ਨਹੀਂ ਮਿਲੀ ਹੈਗੀ ਤਾਂ?
ਨਹੀਂ ਮਿਲੀ ਆ ਉਹਨਾਂ ਨੇ, ਜਿਹੜਾ ਘੱਟ ਰੇਟ ਦਿੱਤਾ ਸੀ ਉਹਨਾਂ ਨੇ ਪਹਿਲਾਂ ਦਿੱਤੇ ਨੇ ਰੇਟ, ਪੰਜਾਬ ਸਰਕਾਰ ਨੇ ਉਹ ਰੇਟ ਦਿੱਤੇ ਨੇ ਜਿਨ੍ਹਾਂ ਨੇ ਘੱਟ ਰੇਟ ਉਹਨਾਂ ਨੇ ਜਿਹਨੇ ਖਰੀਦੀ ਸੀ। ਉਹ ਨਹੀਂ, ਹੁਣ ਇਹ ਤਾਂ ਸਾਰੇ ਕਿਸਾਨ ਨਹੀਂ ਕਢਾਉਂਦੇ, ਉਹ ਰੇਟ ਉਹਨਾਂ ਦਿੱਤੇ।
ਕਿਸਾਨ ਤਾਂ ਕਹਿ ਰਿਹਾ ਕਿ ਮਿਲੀ ਨਹੀਂ ਹੈਗੀ।
ਮਾਨ ਸਾਹਿਬ ਨੇ ਦੱਸਿਆ ਵੀ ਜਿਹੜੇ ਰੇਟ ਤੋਂ ਉਹਨਾਂ ਨੇ ਘੱਟ ਰੇਟ 'ਤੇ ਖਰੀਦੀ ਆ, ਉਹ ਰੇਟ ਪੰਜਾਬ ਸਰਕਾਰ ਨੇ ਉਹਨਾਂ ਨੂੰ ਦਿੱਤਾ।
ਹੁਣ
ਹੁਣ ਜਿਹੜੀਆਂ ਮੰਗਾਂ ਨੇ ਕਿਸਾਨਾਂ ਦੇ ਜਾਇਜ਼, ਹੁਣ ਸੰਘਰਸ਼ ਕਰ ਰਹੇ ਨੇ ਕਿਸਾਨ, ਜੇਕਰ ਹੁਣ ਜਿਹੜਾ ਭਾਰਤਮਾਲਾ ਪ੍ਰੋਜੈਕਟ ਤਹਿਤ ਕਿ ਇਹ ਪੰਜਾਬ ਸਰਕਾਰ ਰੋਕ ਲਾਉਂਦੀ ਤੇ ਕਿਸਾਨਾਂ ਦੇ ਜ਼ਿਆਦਾ ਸੀ।
ਹੂੰ ਹੂੰ ਪੰਜਾਬ ਸਰਕਾਰ ਇਹਨਾਂ ਦੇ ਨਾਲ ਹੈ, ਕਿਉਂਕਿ ਪੰਜਾਬ ਸਰਕਾਰ ਦੇ ਕਿਸਾਨ ਨੇ, ਕਿਸਾਨ ਆ ਜਿਹੜਾ ਸਾਡੇ ਸੂਬੇ ਦਾ ਧੁਰਾ ਹੈ, ਕਿਉਂਕਿ ਸਾਡਾ ਜਿਹੜਾ ਸੂਬਾ ਹੈ ਉਹ ਇੱਕ ਖੇਤੀਬਾੜੀ ਦੇ ਪ੍ਰਧਾਨ ਦੇਸ਼, ਇਸ ਕਰਕੇ ਕਿਸਾਨ ਦੇ ਨਾਲ ਪੂਰਾ ਅਸੀਂ ਸਹਿਯੋਗ ਦੇਵਾਂਗੇ।
ਖੇਤੀ ਪ੍ਰਧਾਨ। ਇਹ ਸਨ ਜ਼ਿਲ੍ਹਾ ਪ੍ਰਧਾਨ ਦਰਸ਼ਨ ਸਿੰਘ ਚੀਮਾ, ਜਿਨ੍ਹਾਂ ਵੱਲੋਂ ਕਿਹਾ ਕਿ ਪੰਜਾਬ ਸਰਕਾਰ ਕਿਸਾਨਾਂ ਦੇ ਨਾਲ ਹੈ, ਕਿਉਂਕਿ ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਹੋਣ ਕਰਕੇ। ਗੱਲਬਾਤ ਕਰਾਂਗੇ, ਪ੍ਰੋਫੈਸਰ ਸਾਡੇ ਨਾਲ ਮੌਜੂਦ, ਨਾਲ ਗੱਲਬਾਤ ਕਰਦੇ ਹਾਂ ਪ੍ਰੋਫੈਸਰ ਜੁਝਾਰ ਸਿੰਘ ਨਾਲ, ਕੀ ਕਹਿਣਾ ਉਹਨਾਂ ਦਾ। ਸਤਿ ਸ਼੍ਰੀ ਅਕਾਲ ਪ੍ਰਧਾਨ ਜੀ, ਅੱਜ ਧਰਨੇ ਤੇ ਬੈਠੇ ਹੋ, ਲੰਬਾ ਸਮਾਂ ਹੋ ਗਿਆ, ਕਿੰਨਾ ਟਾਈਮ ਹੋ ਗਿਆ ਧਰਨੇ ਤੇ ਬੈਠੇ ਹੋ, ਕੀ ਕੀ ਹੱਲ ਨਿਕਲ ਰਹੇ ਨੇ?
ਸਤਿ ਦੇਖੋ, ਸਾਨੂੰ ਧਰਨੇ 'ਤੇ ਬੈਠੇ ਨੂੰ ਤਕਰੀਬਨ ਸਵਾ ਸਾਲ ਹੋ ਗਿਆ, ਸਵਾ ਸਾਲ ਤੋਂ ਉੱਪਰ ਸਮਾਂ ਹੋ ਗਿਆ। ਮਤਲਬ ਕਿ ਸਾਡੀ ਜਿਹੜੀ ਹੈ ਪੰਜਾਬ ਸਰਕਾਰ ਨੇ ਕੋਈ ਸਾਡੀ ਸਾਰ ਨਹੀਂ ਲਈ। ਅਸੀਂ ਬਹੁਤ ਵਾਰੀ ਪ੍ਰਸ਼ਾਸਨ ਕੋਲ ਮੰਗ ਉਠਾਈ ਹੈ, ਜਿਹੜੀਆਂ ਸਾਡੀਆਂ ਚਾਰ ਪੰਜ ਜਿਹੜੀਆਂ ਜਾਇਜ਼ ਮੰਗਾਂ ਨੇ ਵੀ ਉਹ ਸਾਡੀਆਂ ਵਿਸ਼ੇਸ਼ ਤੌਰ 'ਤੇ ਵਧੀਆ ਤਰੀਕੇ ਨਾਲ ਹੱਲ ਕੀਤੀਆਂ ਜਾਣ। ਅੱਜ ਇਸ ਧਰਨੇ ਦੇ ਵਿੱਚ ਵਿਸ਼ੇਸ਼ ਤੌਰ 'ਤੇ ਸਾਡੇ ਦਰਸ਼ਨ ਸਿੰਘ ਚੀਮਾ ਜੀ ਸ਼ਮੂਲੀਅਤ ਕੀਤੀ ਹੈ। ਅਸੀਂ ਉਹਨਾਂ ਨੂੰ ਆਪਣਾ ਜਿਹੜਾ ਦੁੱਖ ਹੈ, ਜਿਹੜੇ ਕਿਸਾਨਾਂ ਦੀਆਂ ਜਿਹੜੀਆਂ ਜ਼ਮੀਨਾਂ ਵੰਡੀਆਂ ਜਾ ਰਹੀਆਂ ਨੇ, ਜਿਹੜਾ ਜਿਹੜੇ ਜੇਕਰ ਆਪਾਂ ਗੱਲ ਕਰੀਏ ਰੇਟ ਦੀ, ਅਸੀਂ ਆਪਣਾ ਉਹਨੂੰ ਰੇਟ ਦੱਸਿਆ ਜੋ ਮਾਰਕੀਟ ਰੇਟ ਹੈ, ਉਹਦੇ ਰੇਟ ਦੇ ਹਿਸਾਬ ਦੇ ਨਾਲ ਸਾਨੂੰ ਇਹ ਜਿਹੜਾ ਸਾਡਾ ਅਵਾਰਡ ਬਣਨਾ ਚਾਹੀਦਾ। ਪਾਣੀ ਦੀ ਸਮੱਸਿਆ ਬਹੁਤ ਬੜੀ ਆ, ਜਿਹੜੇ ਰਸਤਿਆਂ ਦੀ ਸਲਿੱਪ ਰੋਡ ਦੀ ਉਹ ਸਮੱਸਿਆ ਬਹੁਤ ਵੱਡੀ ਹੈ। ਔਰ ਇਹਨਾਂ ਨੇ ਚੀਮਾ ਸਾਹਿਬ ਨੇ ਸਾਨੂੰ ਯਕੀਨ ਦਿਵਾਇਆ ਵੀ ਇਹ ਜਿਹੜੀ ਸਾਡੀ ਮੰਗ ਹੈ ਇਹ ਸਰਕਾਰੀ ਦਰਬਾਰੇ ਅਸੀਂ ਪਹੁੰਚਾਵਾਂਗੇ, ਔਰ ਜਿਹੜੀਆਂ ਕਿਸਾਨ ਜਿਹੜੇ ਡੁੱਬ ਰਹੇ ਨੇ ਜ਼ਮੀਨੀ ਹੱਕਾਂ ਦੇ ਲਈ, ਠੀਕ ਹੈ, ਉਹਨਾਂ ਦੀ ਆਵਾਜ਼ ਅਸੀਂ ਸਰਕਾਰੀ ਦਰਬਾਰੇ ਪਹੁੰਚਾ ਕੇ ਤੁਹਾਡੇ ਮਸਲੇ ਪਹਿਲ ਦੇ ਆਧਾਰ 'ਤੇ ਅਸੀਂ ਹੱਲ ਕਰਵਾਵਾਂਗੇ।
ਪਹਿਲ ਦੇ ਆਧਾਰ ਤੇ ਸਰਕਾਰੀ ਦਰਬਾਰੇ ਪਹੁੰਚਾ ਕੇ ਮਸਲੇ ਹੱਲ ਕਰਵਾਏ ਜਾਣਗੇ। ਸਾਡੇ ਨਾਲ ਕਿਸਾਨ ਮਜ਼ਦੂਰ, ਉਹਨਾਂ ਨਾਲ ਗੱਲਬਾਤ ਕਰਦੇ, ਕੀ ਕਹਿਣਾ। ਪ੍ਰਧਾਨ ਜੀ, ਸਵਾ ਸਾਲ ਹੋ ਗਿਆ ਤੁਹਾਨੂੰ ਧਰਨੇ ਤੇ ਬੈਠੇ ਨੂੰ, ਅਜਿਹੇ ਮੰਗ ਪੱਤਰ ਕਈ ਦਿੱਤੇ ਹੋਣਗੇ, ਲੱਗਦਾ ਕਿ ਤੁਹਾਡੀ ਸਮੱਸਿਆ ਹੱਲ ਹੋਊਗੀ?
ਦੇਖੋ, ਸਾਡਾ ਫਰਜ਼ ਬਣਦਾ ਕਿ ਅਸੀਂ ਇਹ ਸਟਰਗਲ ਕਰੀਏ, ਕਿਉਂਕਿ ਸਾਡਾ ਹੱਕ ਹੈ, ਸਾਡਾ ਬਹੁਤ ਬੜਾ ਉਜਾੜਾ ਹੋ ਰਿਹਾ ਹੈ। ਇਹਦੇ ਨਾਲ ਸਾਡੀਆਂ ਜ਼ਮੀਨਾਂ ਦਫਾੜ ਰਹੀਆਂ ਨੇ, ਬਹੁਤ ਕਿਸਾਨ ਵੀਰਾਂ ਦੇ ਮੋਟਰਾਂ ਦੇ ਸਟਰਕਚਰ ਨੇ ਉਹ ਵੀ ਵਿੱਚ ਆ ਰਹੇ ਨੇ। ਉਹ ਆਉਣ ਦੇ ਵਿੱਚ ਸਾਨੂੰ ਮੋਟਰਾਂ ਦੀ ਸ਼ਿਫਟਿੰਗ ਕਰਨੀ ਪਊ, ਉਹਨਾਂ ਦੇ ਵਿੱਚ ਵੀ ਸਾਡੇ ਬਹੁਤ ਖਰਚੇ ਹੋਣਗੇ। ਇਸ ਕਰਕੇ ਸਾਡੀ ਹੁਣ ਸਰਕਾਰ ਨੂੰ ਪੁਰਜ਼ੋਰ ਮੰਗ ਹੈ। ਸਾਡੀ ਮੰਗ ਵੀ ਨਹੀਂ, ਮੰਗ ਸਾਡੀ ਕਿਉਂ ਹੋਈ? ਕਿਉਂਕਿ ਜਦੋਂ ਇਹ ਰੋਡ ਬਣਨਾ ਹੈ, ਇਹਦੇ ਨਾਲ ਸਾਡੇ ਮੁਸ਼ਕਲਾਂ ਪੈਦਾ ਹੋਣਗੀਆਂ, ਉਸ ਕਰਕੇ ਸਾਨੂੰ ਇਹ ਮੰਗਾਂ ਕਰਨੀਆਂ ਪੈ ਰਹੀਆਂ ਨੇ। ਇਸ ਕਰਕੇ ਸਾਡੀ ਸਰਕਾਰ ਨੂੰ, ਪ੍ਰਸ਼ਾਸਨ ਨੂੰ ਪਹਿਲਾਂ ਵੀ ਆਪਾਂ ਕਈ ਵਾਰੀ ਮਿਲੇ ਹਾਂ, ਪਰ ਸਾਨੂੰ ਉਹ ਭਰੋਸਾ ਜ਼ਰੂਰ ਦੇ ਦਿੰਦੇ ਤੇ ਪਰ ਕੋਈ ਸਾਨੂੰ ਲਿਖਤੀ ਭਰੋਸਾ ਨਹੀਂ ਦਿੱਤਾ। ਇਸ ਕਰਕੇ ਹੁਣ ਸਾਡੀ ਮੰਗ ਹੈ ਵੀ ਜੇਕਰ ਸਰਕਾਰ ਨੇ ਸਾਡੀਆਂ ਮੰਗਾਂ ਨੇ ਜੋ ਉਹਨਾਂ ਵੱਲ ਪੂਰਾ ਸੀਰੀਅਸ ਹੋ ਕੇ ਧਿਆਨ ਨਾ ਦਿੱਤਾ, ਸਾਡੀਆਂ ਮੰਗਾਂ ਪ੍ਰਤੀ ਸੀਰੀਅਸ ਨਾ ਹੋਏ, ਤਾਂ ਅਸੀਂ ਇਹ ਰੋਡ ਬਿਲਕੁਲ ਨਹੀਂ ਬਣਨ ਦੇਵਾਂਗੇ।
ਅ, ਕਿਸਾਨ ਦੇਸ਼ ਦਾ ਅੰਨਦਾਤਾ, ਕਿਸਾਨ ਅ, ਪਿਛਲੇ ਸਵਾ ਸਾਲ ਤੋਂ ਸੰਘਰਸ਼ ਕਰ ਰਿਹਾ, ਪਰ ਕਿਸੇ ਨੇ ਵੀ ਉਹਨਾਂ ਦੀ ਸਾਰ ਨਹੀਂ ਲਈ। ਅੱਜ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਦਰਸ਼ਨ ਸਿੰਘ ਚੀਮਾ ਪਹੁੰਚੇ ਨੇ। ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਉਹਨਾਂ ਦੀਆਂ ਮੰਗਾਂ ਪਹਿਲ ਦੇ ਆਧਾਰ ਤੇ ਹੱਲ ਕਰਵਾਈਆਂ ਜਾਣਗੀਆਂ। ਫਤਿਹਗੜ੍ਹ ਸਾਹਿਬ ਤੋਂ Rozana Times ਲਈ ਹਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।